ਲਓ ਜੀ, ਕਰਾਹ ਦਾ ਤਾਂ ਹੋ ਗਿਆ ਕੰਮ ਫਾਈਨਲ, ਤੇ ਕੱਲ ਮੀਂਹ ਨੇ ਚਮਕਾਤਾ ਕੁਛ, ਆਪਾਂ ਧੋਤਾ ਥੋੜਾ ਜਿਹਾ, ਤੇ ਇੱਥੇ ਥਾਂ ਗਿੱਲਾ ਤੀ ਕੱਲ, ਤੇ ਅੱਜ ਇਹਨੂੰ ਕੱਢਦੇ ਆ ਬਾਹਰ। ਹੁਣ ਵੈਸੇ ਖੜਾ ਦਾਂਗੇ, ਹੁਣ ਤਾਂ ਕਿਹੜਾ ਕਰਾਹ ਲੱਗੂ, ਹੁਣ ਤਾਂ ਮੀਂਹ ਪੈ ਗਿਆ ਤੇ ਕੱਲ ਨੂੰ ਫੇਰ ਦੱਸਿਆ ਹੋਇਆ ਮੀਂਹ, ਹੁਣ ਅੱਜ ਤਾਂ ਧੁੱਪ ਨਿਕਲ ਗਈ। ਤੇ ਇਹਨੂੰ ਬਾਹਰ ਕੱਢ ਕੇ ਖੜਾਉਨੇ ਆ। ਲੈ ਵੀ ਫਿਰ ਟਰੈਕਟਰ ਧੋਣਾ, ਕਰਾਹ ਤਾਂ ਧੋਇਆ ਗਿਆ, ਟਰੈਕਟਰ ਧੋਨੇ ਆ ਫਿਰ। ਫਿਰ ਇਹਦਾ ਵੀ ਖਾਸਾ ਕੰਮ ਕਰਾਉਣ ਵਾਲਾ, ਡੈਕ ਡੁੱਕ ਲਵਾਉਣ ਵਾਲਾ। ਲਓ ਜੀ, ਲੱਗਿਆ ਬਾਹਰ ਕੱਢਣ ਇਹਨੂੰ, ਤੇ ਇਹਦੇ ਕਿੰਨੀ ਮਿੱਟੀ ਮੁੱਟੀ ਪਈ ਜਾਂਦੀ ਹੈ ਉਰੇ, ਤੇ ਸਾਰਾ ਕਦੇ ਵੀ ਨਹੀਂ ਧੋਇਆ ਆਪਾਂ ਨੇ ਜਿੱਦਣ ਦਾ ਕਰਾਹ ਚੱਲਦਾ। ਤੇ ਹੁਣ ਧੋਵਾਂਗੇ ਇਹਨੂੰ, ਤਾਰ ਕੇ ਰੱਖਾਂਗੇ ਸਿਸਟਮ ਨੂੰ, ਕਿਉਂਕਿ ਬਹੁਤ ਮਿੱਟੀ ਪਈ ਹੋਈ ਹੈ। ਆਹ ਇੱਥੇ ਪਾਣੀ ਵਾਲਾ ਕੈਂਪਰ ਦੀ, ਇਹਦੇ ਕਰਕੇ ਬਹੁਤ ਜ਼ਿਆਦਾ ਜੰਮ ਗਿਆ। ਹੁਣ ਇਕੱਠੇ ਹੀ ਧੋਵਾਂਗੇ ਬਸ, ਹੁਣ ਵਿਹਲਾ ਫਿਰ ਇਹ ਟਰੈਕਟਰ, ਮਾੜਾ ਮੋਟਾ ਰਹਿ ਗਿਆ ਬਾਹਣ ਬੂਹਣ ਵਾਲਾ। ਸਲਫ ਨਾਲੇ ਘੁੰਮ ਗਈ ਤੀ ਵੀਡੀਓ ਦੇ ਚੱਕਰ 'ਚ। ਲਓ ਜੀ, ਧੋਤਾ ਫਿਰ ਆਪਾਂ ਨੇ ਵੀ ਆਪਣੇ ਸੱਠ ਉਣੰਜਾ, ਮੈਟ ਮੂਟ ਸਾਰੇ ਤਾਰ ਕੇ ਸੀਟਾਂ ਦੇ ਸਾਰੇ ਧੋਤੇ, ਚਮਕਾ ਤਾ। ਹਲੇ ਕੱਲਾ ਪਾਣੀ ਨਾਲ ਹੀ ਕੱਪੜਾ ਮਾਰਿਆ, ਕੋਈ ਸਰਫ ਨਹੀਂ ਮਾਰਿਆ, ਕੋਈ ਡੀਜ਼ਲ ਨਹੀਂ ਮਾਰਿਆ, ਕਿਉਂਕਿ ਕੱਦੂ 'ਚ ਟਰੈਕਟਰ ਵੜਿਆ ਨਹੀਂ, ਕੰਪਿਊਟਰ ਕਰਾਹ ਦਾ ਹੀ ਚੱਲਿਆ। ਤੇ ਦੇਖੋ ਫਿਰ ਛਤਰੀ ਤੱਕ ਧੋਤੀ ਸਾਰੀ ਅੱਜ। ਇੱਕ ਚੀਜ਼ ਨੋਟ ਕਰਿਓ ਬਾਈ ਜੀ, ਆਹ ਦੇਖੋ ਰੰਗ ਇਹਦਾ, ਪਾਣੀ ਵਾਲਾ ਕੈਂਪਰ ਕਦੇ ਵੀ ਉੱਪਰ ਨਾ ਲਾਇਓ, ਰੇਤਾ ਪੈਂਦਾ ਦੀ ਤੇ ਨਾਲ ਪਾਣੀ ਪੈਂਦਾ ਸੀ। ਦੇਖੋ ਰੰਗ ਦਾ ਫਰਕ। ਇਹਦਾ ਇਲਾਜ ਦੱਸਿਓ ਬਾਈ ਕੀ ਹੱਲ ਹੋਊ। ਆਹ ਦੇਖ, ਸਾਰਾ ਰੰਗ ਇਧਰੋਂ ਅਲੱਗ ਹੋ ਗਿਆ ਇੰਜਣ ਨਾਲੋਂ, ਰੇਤਾ ਪੈਂਦਾ ਸੀ, ਉੱਪਰ ਪਾਣੀ ਪਈ ਜਾਂਦਾ ਸੀ। ਹੁਣ ਇਹ ਰੈਬਰ ਵਾਲਾ ਆਹ ਕੈਂਪਰ ਤਾਰ ਕੇ ਆਹ ਇੱਥੇ ਲਵਾਵਾਂਗੇ ਬਾਈ, ਉਰੇ ਲਵਾ ਦਾਂਗੇ। ਇੱਥੋਂ ਚੜਿਆ ਆਪਣਾ ਪਾਣੀ ਪੀ ਕੇ, ਤੇ ਉਹ ਗਲਤੀ ਕਦੇ ਨਹੀਂ ਕਰਨੀ।